ਜੀ KAUR SANDHU ਵੱਲੋਂ। ਤੇ ਮੈਂ ਪਹੁੰਚ ਗਈ ਹਾਂ ਬਿਆਸ ਤੋਂ ਅੱਗੇ ਇੱਕ ਹੈਗਾ ਵਾ toll plaza guys. Toll plaza 'ਚ ਕਾਫੀ ਰਸ਼ ਆ ਜੇ। 5 ਮਿੰਟ ਹੋ ਗਏ ਸਾਨੂੰ ਰੁਕਿਆ ਨੂੰ ਇੱਥੇ ਬੱਸ ਨੂੰ। ਗਰਮੀ ਉੱਧਰੋਂ ਬਹੁਤ ਆ ਗਾਇਸ, ਉੱਧਰੋਂ 101 ਬੁਖਾਰ, ਫੀਵਰ ਮੈਨੂੰ ਹੋਇਆ ਪਿਆ। ਥੋੜ੍ਹਾ ਅਰਜੈਂਟ ਕੰਮ ਪੈ ਗਿਆ ਸੀਗਾ, ਮੈਨੂੰ ਅਰਜੈਂਟ ਹੀ ਆਉਣਾ ਪਿਆ। ਤੇ ਕਈ ਵਾਰ ਕਿਸਮਤ ਤੁਹਾਨੂੰ ਮੈਂ ਕੀ ਦੱਸਾਂ, ਮੈਂ ਕਹਿੰਦੀ ਮੈਂ ਦੱਸਾਂਗੀ ਇੱਕ ਵਾਰੀ ਫ੍ਰੀ ਹੋ ਕੇ, live ਹੋ ਕੇ ਆਪਣੀਆਂ ਪ੍ਰੋਬਲਮਸ ਸ਼ੇਅਰ ਕਰਾਂਗੀ। ਤੇ ਗਰਮੀ ਦੇਖੋ ਗਾਇਸ ਬਹੁਤ ਜ਼ਿਆਦਾ ਵਾ, ਉੱਧਰੋਂ ਟਰੈਫਿਕ, ਪਤਾ ਨਹੀਂ ਇੰਨੀ ਦੁਨੀਆ ਕਿੱਥੋਂ ਨਿਕਲ ਆਉਂਦੀ ਆ। ਮੈਂ ਇੱਕ ਦਿਨ ਨਿਕਲਦੀ ਹਾਂ ਮਹੀਨੇ 'ਚ ਇੱਕ ਵਾਰੀ, ਉਹ ਵੀ ਇੰਨੀ ਗਰਮੀ, ਟਰੈਫਿਕ। ਤੇ ਟੋਲ ਪਲਾਜ਼ਾ ਗਾਇਜ਼ ਆਪਾਂ ਲੰਘ ਗਏ ਹਾਂ ਇੱਕ, ਤੇ ਇੱਕ ਹੋਰ ਟੋਲ ਪਲਾਜ਼ਾ ਆਉਣਾ ਵਾ, ਉਸ ਤੋਂ ਬਾਅਦ ਆਉਣਾ ਸੁਭਾਨਪੁਰ, ਸੁਭਾਨਪੁਰ ਤੋਂ ਬਾਅਦ ਵਿੱਚ ਆਪਾਂ ਜਾਣਾ ਵਾ ਕਪੂਰਥਲੇ। ਕਪੂਰਥਲੇ ਥੋੜ੍ਹਾ ਕੰਮ ਸੀਗਾ ਜ਼ਰੂਰੀ, ਫਿਰ ਆਪਾਂ ਹੋ ਜਾਣਾ ਫ੍ਰੀ। ਤੇ ਗਾਇਜ਼ ਕਈਆਂ ਨੂੰ ਨਾ ਮੇਰੇ ਫੋਲੋਵਰਸ ਦੇਖ ਕੇ, ਮੇਰੀਆਂ ਵੀਡੀਓ ਦੇਖ ਕੇ ਸਾੜਾ ਬਹੁਤ ਪੈਂਦਾ। ਕਈ ਕੁੱਤੇ ਇਹੋ ਜਿਹੇ ਹੈਗੇ ਆ, ਵੀਡੀਓ ਦੇਖ ਕੇ ਬਹੁਤ ਸੜਦੇ ਆ। ਇਹ ਉਹਨਾਂ ਵਾਸਤੇ ਆ, ਮੈਂ ਕਹਿੰਦੀ ਆ ਸੜੋ ਨਾ, ਕੁਛ ਕਰਕੇ ਦਿਖਾਓ। ਸੜੀਦਾ ਨਹੀਂ ਹੋਈਦਾ, ਜੇ ਕੋਈ ਮਿਹਨਤ ਕਰਦੀ ਪਈ ਹੈ ਨਾ, ਸੜੀਦਾ ਨਹੀਂ ਹੋਈਦਾ। ਨਾਲੇ ਆਪਣੀ ਧੀਆਂ ਭੈਣਾਂ ਵੱਲ ਧਿਆਨ ਦੇਈਦਾ ਹੋਈਦਾ ਵਾ, ਦੂਜੀਆਂ ਜਨਾਨੀਆਂ ਵੱਲ ਧਿਆਨ ਨਹੀਂ ਦੇਈਦਾ ਹੋਈਦਾ, ਕਿਉਂਕਿ ਪਤਾ ਨਹੀਂ ਹੁੰਦਾ ਕਿਹੋ ਜਿਹੀ ਨਿਕਲਣੀ ਆ ਨਾ ਕਿਹੋ ਜਿਹੀ ਨਹੀਂ। ਆਪਣੀਆਂ ਧੀਆਂ ਭੈਣਾਂ ਵੱਲ ਧਿਆਨ ਦਿਓ। ਤੇ ਜਿੱਦਣ ਮੈਂ ਆਪਣੇ ਆਈ ਤੇ ਆ ਗਈ ਨਾ, ਤੇ ਤੁਹਾਡੇ ਨਾ ਜਿਹੜੇ ਧੀਆਂ ਭੈਣਾਂ ਦੇ ਚਿੱਠੇ ਆ ਤੇ ਉਹ ਮੈਂ ਖੋਲ੍ਹ ਕੇ ਰੱਖ ਦੇਣੇ ਆ। ਮੇਰਾ ਮੂੰਹ ਬੰਦ ਰਹਿਣ ਦਿਓ, ਮੈਨੂੰ ਬੜੀਆਂ ਮੁਸੀਬਤਾਂ 'ਚ ਤੁਸੀਂ ਪਾਇਆ ਹੋਇਆ ਵਾ। ਤੇ ਇਸ ਕਰਕੇ ਨਾ ਦੂਰੋਂ ਮੇਰੀ ਵੀਡੀਓ ਤੋਂ ਸਬਸਕ੍ਰਾਈਬ ਕੀਤਾ ਨਾ, ਅਨਸਬਸਕ੍ਰਾਈਬ ਕਰ ਦਿਓ ਮੈਨੂੰ, ਤੇ ਮੇਰੇ ਵੱਲ ਧਿਆਨ ਘੱਟ ਦਿਆ ਕਰੋ, ਸਮਝ ਗਏ ਨਾ? ਤੇ ਜੇ ਮੈਂ ਚਿੱਠੇ ਤੁਹਾਡੇ ਖੋਲ੍ਹਤੇ ਨਾ ਧੀਆਂ।